ਲਓ ਜੀ ਦੋਸਤੋ, ਧੁੱਪ ਚੜ੍ਹ ਗਈ ਐ ਤੇ ਅੱਜ ਫਿਰ ਕੱਢੇ ਸੀ ਕਬੂਤਰ। ਆ ਇੰਨੇ ਕੁ ਆ ਗਏ ਆ ਸਿੱਧੇ। ਕੁਛ ਅੱਠ ਦਸ ਪਾਸੇ ਬਹਿ ਗਏ ਆ, ਉਹ ਵੀ ਆ ਜਾਣਗੇ। ਇੰਨੇ ਆਪਣੇ ਸਿੱਧੇ ਆ ਗਏ ਆ। ਹੁਣ ਇਹਨਾਂ ਨੂੰ ਪਰਸਰ ਕਰਾਂਗੇ, ਕੁਛ ਤਾਂ ਵਿੱਚ ਹੈਗੇ ਆ। ਵੀਹ ਕੁ ਫਰਵਰੀ ਨੂੰ ਅੱਜ ਉਡਾਏ ਸੀ ਕਮ ਸੇ ਕਮ ਡੇਢ ਮਹੀਨੇ ਬਾਅਦ, ਤੇ ਡੇਢ ਮਹੀਨੇ ਤੋਂ ਇੰਨੇ ਕੁ ਕਬੂਤਰ ਹੀ ਸਿੱਧੇ ਆਏ ਆ। ਅੱਜ ਤੀਹ ਛੱਡੇ ਸੀ ਤੇ ਸ਼ਾਇਦ ਵੀਹ ਆ ਗਏ ਆ, ਦਸ ਪਾਸੇ ਬਹਿ ਗਏ ਆ। ਸਤਿ ਸ਼੍ਰੀ ਅਕਾਲ ਜੀ ਭਰਾਵਾਂ ਨੂੰ।